ਜਿਹੜਾ ਪਰੋਂ ਪਹੁੰਚਣੀ ਹੈ ਫਾਇਰ ਬ੍ਰਿਗੇਡ।
ਇੱਥੋਂ ਘੁੰਮ ਕੇ ਫੇਰ ਆਊਗੀ ਉੱਪਰ ਉਹ।
ਉਹ ਪਰੋਂ ਜਾਏਗੀ, ਹਾਂ। ਨਾ ਇਹਨਾਂ ਨੇ ਰਸਤਾ ਦੇਣਾ, ਪੁਲਿਸ ਲੋਕ ਵੀ ਰਸਤਾ ਨਹੀਂ ਨਾ ਦਿੰਦੇ ਹੈਗੇ। ਪਤਾ ਨਹੀਂ ਲੋਕਾਂ ਨੂੰ ਫਾਇਰ ਬ੍ਰਿਗੇਡ ਕੀ ਸਿਸਟਮ ਮਤਲਬ ਹੁੰਦਾ ਫਾਇਰ ਬ੍ਰਿਗੇਡ ਦਾ।
ਆਹ ਖੰਨੇ ਦੇਖ ਲਓ ਜੀ, ਟਰੱਕ ਪਲਟ ਗਿਆ, ਅੱਗ ਲੱਗ ਗਈ।
ਆ ਦੇਖੋ ਜੀ, ਖੰਨੇ ਸ਼ਹਿਰ ਦੇ ਵਿੱਚ ਬੱਸ ਸਟੈਂਡ ਦੇ ਪੁਲ ਦੇ ਉੱਪਰ ਦੋ ਗੱਡੀਆਂ, ਅੱਗ ਲੱਗ ਗਈ ਜੀ ਦੋ ਗੱਡੀਆਂ ਨੂੰ। ਆਹ ਦੇਖੋ ਜੀ ਤੁਸੀਂ ਹਾਲ ਖੰਨੇ ਬੱਸ ਸਟੈਂਡ ਦੇ ਵਿੱਚ। ਐਂਬੂਲੈਂਸ ਪਹੁੰਚ ਨਹੀਂ ਰਹੀ, sorry, fire brigade fire brigade ਪਹੁੰਚ ਨਹੀਂ ਰਹੀ, ਪਟਾਕੇ ਵੱਜੀ ਆ ਰਹੇ ਨੇ ਜੀ।